ਤਕਰੀਬਨ ਇਸ ਇਲਾਕੇ ਦਾ ਹਰ ਘਰ ਦੇ ਹਾਲਾਤ ਇਦਾਂ ਦੇ ਨੇ। ਪਾਉਣ ਵਾਲੇ ਲੀੜੇ ਨੇ ਜਿਹੜੇ ਬਿਲਕੁਲ ਖਰਾਬ ਹੋ ਚੁੱਕੇ ਨੇ।
ਹੈਗਾ।
ਹੂੰ
ਇੱਥੇ ਤੇ ਜਿੱਦਣ ਹੜ੍ਹ ਆਉਣਾ ਹੈ, ਅੱਜ ਤੋਂ ਤਕਰੀਬਨ ਪੰਦਰਾਂ ਦਿਨ ਪਹਿਲਾਂ ਲਾਈਟ ਗਈ ਆ, ਹਾਲੇ ਤੱਕ ਕੋਈ ਲਾਈਟ ਦੀ ਵਿਵਸਥਾ ਨਹੀਂ ਹੈਗੀ।
ਹੂੰ
ਜਲਦੀ ਜਲਦੀ ਕੋਠਿਆਂ ਤੇ ਚੜ੍ਹ ਗਏ ਨੇ ਸਾਨੂੰ ਛੱਡ ਕੇ। ਮੇਰੇ ਤਿੰਨ ਤਿੰਨ ਬੱਚੇ ਬੱਚੇ ਤੇ ਇੱਕ ਮੇਰਾ ਪਤੀ।
ਹੂੰ
ਚਾਰ ਦਿਨ ਤਿੰਨ ਚਾਰ ਦਿਨ ਬਾਅਦ ਸਾਨੂੰ ਮਿਲੇ, ਉਹ ਵੀ ਇਹਨਾਂ ਨਾਲ ਪਾਣੀ ਲੰਘ ਕੇ ਗਏ।
ਲਗਭਗ ਛੇ ਫੁੱਟ ਪਾਣੀ ਤਾਂ ਆਰਾਮ ਨਾਲ ਸੀਗਾ ਇਹ ਘਰ ਦੇ ਵਿੱਚ ਅੰਦਰ। ਬਈ ਸਮਾਨ ਸਮੂਨ ਆ ਜਿਵੇਂ ਮੈਂ ਦੇਖ ਰਿਹਾ ਸਭ ਕੁਝ ਬੈੱਡ ਬੁੱਡ ਗੱਦਾ ਸਭ ਤਬਾਹ ਹੋ ਚੁੱਕਿਆ।
ਪੱਚੀ ਸਾਲ ਬਾਅਦ ਘਰ ਹੀ ਪਾਇਆ ਸੀ। ਮੇਰੇ ਬੱਚੇ ਮੇ- ਹੋਣ ਤੋਂ ਪਹਿਲਾਂ ਮੇਰਾ ਸਹੁਰੇ ਪਰਿਵਾਰ ਦਾ ਘਰ ਸੀਗਾ ਤੇ ਇਹ ਜਦੋਂ ਮਤਲਬ ਹੋਏ ਹੁਣ ਪੱਚੀ ਸਾਲ ਬਾਅਦ ਹੀ ਘਰ ਪਾਇਆ ਸੀ।
ਹੂੰ
ਸਰਕਾਰੀ ਨੁਮਾਇੰਦਾ ਹਾਲੇ ਤੱਕ ਹਾਲ ਦੇਖਣ ਨੂੰ ਨਹੀਂ ਆਇਆ ਕਿ ਕੀ ਨੁਕਸਾਨ ਹੋਇਆ ਵਾ, ਦੇਖੀਏ ਸਾਡੀ ਮਤਲਬ ਕਿ ਪ੍ਰਜਾ ਨੂੰ ਕੀ ਚੀਜ਼ ਦੀ ਲੋੜ ਆ।
ਹੂੰ ਹੂੰ
ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਮਤਲਬ ਕਿ
ਰੋਣ ਆਉਂਦਾ ਸੀ ਭਾਜੀ ਜਿੱਦਣ ਕਹਿੰਦੇ ਪਾਣੀ ਆ ਗਿਆ, ਬੜਾ ਮੁਸ਼ਕਲ ਹੀ ਆ।
ਹੂੰ
ਮੈਂ ਕਿਹਾ ਇਸ ਸਾਡਾ ਸਾਰਾ ਘਰ ਬਰਬਾਦ ਹੋ ਗਿਆ, ਕਿੱਥੇ ਰਵਾਂਗੇ, ਕੀ ਕਰਾਂਗੇ ਦੱਸੋ।
ਜਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਅੱਜ ਜਿਸ ਘਰ ਦੀ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ ਉਹ ਮਜ਼ਦੂਰ ਪਰਿਵਾਰ ਨੇ। ਮੈਂ ਪਿੰਡ ਡੇਰਾ ਬਾਬਾ ਨਾਨਕ ਦੇ ਪੱਖੋ ਕੇ ਟਾਹਲੀ ਸਾਹਿਬ ਵਿਖੇ ਖੜਾਂਗਾ, ਜਿੱਥੋਂ ਦੇ ਘਰ ਦੀਆਂ ਤੁਹਾਨੂੰ ਤਸਵੀਰਾਂ ਇੱਕ ਸਾਂਝੀਆਂ ਕਰ ਰਿਹਾ। ਤਕਰੀਬਨ ਇਸ ਇਲਾਕੇ ਦਾ ਹਰ ਘਰ ਦੇ ਹਾਲਾਤ ਇਦਾਂ ਦੇ ਨੇ, ਪਰ ਸਾਰੇ ਘਰਾਂ 'ਚ ਨਹੀਂ ਵਿਜ਼ਿਟ ਕਰ ਸਕਿਆ। ਦੇਖੋ ਤੁਸੀਂ ਕਿਸ ਤਰੀਕੇ ਨਾਲ ਆਹ ਪਾਉਣ ਵਾਲੇ ਲੀੜੇ ਨੇ ਜਿਹੜੇ ਬਿਲਕੁਲ ਖਰਾਬ ਹੋ ਚੁੱਕੇ ਨੇ। ਪਰਿਵਾਰ ਮੌਜੂਦ ਹੈ, ਪਰਿਵਾਰ ਨਾਲ ਗੱਲਬਾਤ ਕਰਦੇ ਆ ਕਿ ਜਦੋਂ ਤੁਸੀਂ ਇੱਥੋਂ ਨਿਕਲੇ ਹੋ ਕਿੰਨਾ ਕਿੰਨਾ ਪਾਣੀ ਸੀ ਜਦੋਂ
ਪਾਣੀ ਆਉਣ ਤੋਂ ਪਹਿਲਾਂ ਮੇਰੀ ਪੋਤਰੀ ਛੋਟੀ ਚਾਰ ਮਹੀਨਿਆਂ ਦੀ ਆ, ਮੈਨੂੰ ਤਾਂ ਬਾਬੇ ਨੇ ਲੌਸਮੈਂਟ ਕਰ ਦਿੱਤੀ ਸੀ ਤੇ ਮਤਲਬ ਕਿ ਪੰਦਰਾਂ ਵੀਹ ਮਿੰਟਾਂ 'ਚ ਸਾਨੂੰ ਛੱਡ ਕੇ ਮੇਰਾ ਮੁੰਡਾ, ਪੰਦਰਾਂ ਵੀਹ ਮਿੰਟਾਂ 'ਚ ਪਾਣੀ ਆਇਆ ਤੇ ਮੋਟਰਸਾਈਕਲ ਲਾਉਣ ਗਏ ਇੱਥੋਂ ਵੀਰ ਭਰਾ, ਉਹ ਵੀ ਨਹੀਂ ਵਾਪਸ ਆਏ।
ਹੂੰ
ਇੰਨਾ ਪਾਣੀ ਆ ਗਿਆ ਕਿ ਕੋਈ ਚੀਜ਼ ਆਪਾਂ ਅੰਦਰੋਂ ਕੱਢ ਨਹੀਂ ਸਕੇ, ਸਿਰਫ ਜਾਨਾਂ ਹੀ ਇਕੱਲੀਆਂ ਬਚਾਈਆਂ।
ਮਤਲਬ ਕੁਝ ਵੀ ਨਹੀਂ ਬਚਾ ਸਕੇ। ਨਿੱਕੇ ਨਿੱਕੇ ਬੱਚੇ ਸੀ ਤੁਹਾਡੇ?
ਕੁਛ ਨਹੀਂ ਬਚ ਸਕਦਾ, ਨਿੱਕੇ ਨਿੱਕੇ ਬੱਚੇ ਸੀ। ਹਾਂਜੀ, ਜਲਦੀ ਜਲਦੀ ਕੋਠਿਆਂ ਤੇ ਚੜ੍ਹ ਗਏ ਨੇ ਸਾਨੂੰ ਛੱਡ ਕੇ।
ਹੂੰ
ਮੇਰੇ ਤਿੰਨ ਤਿੰਨ ਬੱਚੇ ਬੱਚੇ ਤੇ ਇੱਕ ਮੇਰਾ ਪਤੀ।
ਹੂੰ
ਚਾਰ ਦਿਨ ਤਿੰਨ ਚਾਰ ਦਿਨ ਬਾਅਦ ਸਾਨੂੰ ਮਿਲੇ, ਉਹ ਵੀ ਇਹਨਾਂ ਨਾਲ ਪਾਣੀ ਲੰਘ ਕੇ ਗਏ, ਫਿਰ ਸਾਨੂੰ ਮਿਲੇ।
ਤਿੰਨ ਚਾਰ ਦਿਨ ਤੁਸੀਂ ਪਾਸੇ ਰਹੇ?
ਇੱਕ ਸਾਈਡ ਤੇ ਸੀ, ਇੱਕ ਸਾਈਡ ਸਾਡੇ ਬੱਚੇ ਰਹੇ। ਤਿੰਨੇ ਮੇਰੇ ਬੇਟੇ ਤੇ ਇੱਕ ਮੇਰੇ ਘਰ ਵਾਲਾ ਪਤੀ ਮੇਰਾ।
ਅੱਛਾ, ਇੱਕ ਮਤਲਬ ਇੱਕ ਹਿਸਾਬ ਦਾ ਵੀ ਉਹ ਉਹ ਜਿੱਥੇ ਉਹਨਾਂ ਨੂੰ ਜਗ੍ਹਾ ਮਿਲੀ ਉਹ ਬਚ ਗਏ, ਜਿੱਥੇ ਤੁਸੀਂ
ਉਹ ਚੱਲ ਬਚ ਗਏ, ਜਿੱਥੇ ਸਾਨੂੰ ਬਚਾਇਆ ਅਸੀਂ ਬਚ ਗਏ, ਕਿਉਂਕਿ ਪੋਤਰੀ ਦੇ ਕਰਕੇ ਹੀ ਦੇ ਕੁਛ ਉਹਨੂੰ ਵਿਚਾਰੇ ਨੂੰ ਖਵਾਉਣ ਪਿਆਉਣ ਨੂੰ ਮੁਸ਼ਕਲ ਹੋਣੀ ਸੀ, ਇਸ ਕਾਰਨ ਸੁੱਕੀ ਜਗ੍ਹਾ ਤੇ ਸਾਡੇ ਤੇ ਬਾਕੀ ਸਾਰੇ ਇੱਥੇ ਸੀਗੇ ਤੇ ਬਹੁਤ ਨੁਕਸਾਨ ਹੋਇਆ ਇ- ਇੱਥੋਂ ਦਾ।
ਹੂੰ ਹੂੰ ਕਿੰਨਾ ਕਿੰਨਾ ਪਾਣੀ ਚੜ ਗਿਆ ਸੀ ਘਰ ਵਿੱਚ?
ਆਹ ਸਾਰਾ ਲੈਵਲ ਲੱਗਾ ਦਾ ਪਾਣੀ।
ਪਾਣੀ ਆ
ਹਾਂ, ਉਹ ਪਾਣੀ ਦੀ ਸਿੱਲ ਦੇ ਨਿਸ਼ਾਨ ਹਲੇ ਵੀ ਨੇ, ਆਹ ਦੇਖ ਸਕਦੇ ਹੋ ਤੁਸੀਂ ਜੇ ਤਸਵੀਰ ਪਰ ਆਹ ਦਰਵਾਜ਼ੇ ਤੇ ਵੀ ਦਿਖ ਰਹੀ ਹੈ। ਦਰਵਾਜ਼ੇ ਤੇ ਆ ਬਿਲਕੁਲ ਨਿਸ਼ਾਨ ਪਿਆ ਹੋਇਆ ਇੱਕ ਲਕੀਰ ਦਾ, ਜਿਹਦੇ ਉੱਪਰ ਇੱਥੋਂ ਤੀਕ ਪਾਣੀ। ਬਈ ਆ ਘਰ ਦਾ ਤਾਂ ਬਹੁਤ ਇੱਥੇ ਪੂਰਾ ਬੰਦਾ ਡੁੱਬਦਾ ਸੀਗਾ, ਲਗਭਗ ਛੇ ਫੁੱਟ ਪਾਣੀ ਅ, ਤਾਂ ਆਰਾਮ ਨਾਲ ਸੀਗਾ ਇਹ ਘਰ ਦੇ ਵਿੱਚ ਅੰਦਰ।
ਬੰਦਾ ਬੰਦਾ
ਬਾਈ, ਸਮਾਨ ਸਮੂਨ ਆ ਜਿਵੇਂ ਮੈਂ ਦੇਖ ਰਿਹਾ ਸਭ ਕੁਝ, ਬੈੱਡ ਬੁੱਡ, ਗੱਦਾ ਸਭ ਤਬਾਹ ਹੋ ਚੁੱਕਿਆ, ਕੁਝ ਵੀ ਨਹੀਂ ਬਚਿਆ।
ਨਹੀਂ ਸਰ, ਕੁਛ ਵੀ ਨਹੀਂ ਬਚਿਆ।
ਅੱਗੇ ਫਿਰ ਸਰਵਾਈਵ ਕਿਵੇਂ ਕਰ ਰਹੇ ਹੋ? ਕਿਉਂਕਿ ਇਹ, ਅ, ਠੰਡ ਦੇ ਵੀ ਦਿਨ ਆ ਰਹੇ ਆ ਅੱਗੇ, ਤੇ ਜੇ ਹੁਣ ਵੀ ਬੜਾ ਮੱਛਰ ਵਗੈਰਾ ਹੁੰਦਾ, ਫਿਰ ਬੱਚਿਆਂ ਨੂੰ, ਛੋਟੇ ਛੋਟੇ ਬੱਚੇ ਦੱਸ ਰਹੇ ਹੋ, ਕਿਵੇਂ ਸਮਾਉਂਦੇ ਹੋ ਰਾਤ ਨੂੰ?
ਉਹ ਸਰ ਆਪਾਂ ਕਿ ਕਿਸੇ ਹੋਰ ਜਗ੍ਹਾ ਤੇ ਰਹਿ ਰਹੇ ਹਾਂ, ਇਸ ਘਰ 'ਚ ਤਾਂ ਰਹਿਣਾ ਬਹੁਤ ਔਖਾ।
ਪਾਸੇ ਰਹਿ ਰਹੇ ਹੋ ਹੁਣ ਉੱਚੀ ਜਗ੍ਹਾ ਤੇ।
ਪਾਸੇ ਰਹਿ ਰਹੇ ਹਾਂ ਹੁਣ ਆਪਾਂ। ਹਾਂਜੀ, ਸੇਫ ਜਗ੍ਹਾ ਤੇ ਆਪਣੀ ਬੱਚੀ ਨੂੰ ਲੈ ਕੇ ਗਏ ਹਾਂ ਜਿੱਥੇ ਮਤਲਬ ਲਾਈਟ ਦਾ ਪ੍ਰਬੰਧ ਹੈਗਾ।
ਹੂੰ।
ਇੱਥੇ ਤੇ ਜਿੱਦਣ ਹੜ੍ਹ ਆਉਣਾ ਹੈ, ਅੱਜ ਤੋਂ ਤਕਰੀਬਨ ਪੰਦਰਾਂ ਦਿਨ ਪਹਿਲਾਂ ਲਾਈਟ ਗਈ ਆ, ਹਾਲੇ ਤੱਕ ਕੋਈ ਲਾਈਟ ਦੀ ਵਿਵਸਥਾ ਨਹੀਂ ਹੈਗੀ।
ਕੋਈ ਨਹੀਂ ਆਈ।
ਕੋਈ ਲਾਈਟ ਉਦੋਂ ਦੀ ਆਈ ਨਹੀਂ ਜੀ।
ਠੀਕ ਹੈ। ਮਤਲਬ
ਤੋਂ ਬਿਨਾਂ ਬਿਨਾਂ ਬਿਜਲੀ ਤੋਂ, ਬਿਨਾਂ ਲਾਈਟ ਤੋਂ, ਕਿ ਬਿਨਾਂ ਪੱਖਿਆਂ ਤੋਂ ਛੋਟੇ ਬੱਚਿਆਂ ਦਾ ਰਹਿਣਾ ਬੜਾ ਮੁਸ਼ਕਲ ਸੀ, ਇਸ ਕਰਕੇ ਉਹਨਾਂ ਨੂੰ ਆਪਾਂ ਉੱਥੇ ਛੱਡ ਕੇ ਆਏ ਹਾਂ।
ਹੂੰ। ਹੂੰ। ਤੇ ਬਾਈ, ਮਤਲਬ ਇੱਥੇ ਰੁਜ਼ਗਾਰ ਕੀ ਹੈ ਅੱਗੇ ਤੁਹਾਡੇ ਕੋਲੇ? ਕਿਉਂਕਿ ਮੈਂ ਦੂਜੇ ਘਰੇ ਗੱਲ ਕਰ ਰਿਹਾ ਸੀ, ਅ, ਮੈਂ ਤਿਲਕ ਰਿਹਾ, ਡ- ਮਤਲਬ ਪੈਰ ਥੱਲੇ ਦਬੀ ਦਾ ਇੰਨਾ ਪਾਣੀ ਇੱਥੇ ਖੜਾ ਸੀਗਾ।
ਜੀ।
ਜਿਵੇਂ ਮ- ਮੈਂ ਪਰਿਵਾਰ ਨਾਲ ਗੱਲਬਾਤ ਕੀਤੀ, ਕਹਿੰਦੇ ਸਾਡੇ ਕੋਲੇ ਅੱਗੇ ਕੋਈ ਰੁਜ਼ਗਾਰ ਦਾ ਸਾਧਨ ਵੀ ਨਹੀਂ।
ਨਹੀਂ ਹੈਗਾ ਸਰ ਕੋਈ ਵੀ।
ਠੀਕ।
ਤੋਂ ਪਹਿਲਾਂ ਜਿੱਦਾਂ ਮਤਲਬ ਕਿ ਪਿੰਡ ਵਾਲੇ ਜਿੱਦਾਂ ਮੁੰਡੇ ਵਗੈਰਾ ਹਨਾ, ਥੋੜੇ ਜ਼ਿਆਦਾ ਉਮਰ ਦੇ ਵਗੈਰਾ, ਦਿਹਾੜੀਆਂ ਵਗੈਰਾ ਪੈਲੀਆਂ ਚਲਾ ਕੇ ਤੇ ਆਪਣੇ ਘਰਾਂ ਦਾ ਗੁਜ਼ਾਰਾ ਕਰਦੇ ਸੀ।
ਠੀਕ ਹੈ।
ਤੇ ਹੁਣ ਸਾਰੇ ਥਾਵਾਂ ਤੇ ਪਾਣੀ ਫਿਰ ਚੁੱਕਿਆ ਵਾ ਤੇ ਫਸਲਾਂ 'ਚ, ਖੇਤਾਂ 'ਚ ਕੰਮ ਤੇ ਹੋਣਾ ਨਹੀਂ ਹੈ ਤੇ ਸਾਰੇ ਇਸ ਟਾਈਮ ਬੇਰੁਜ਼ਗਾਰ ਨੇ।
ਫਸਲ ਖੇਤਾਂ 'ਚ ਤਾਂ ਕੰਮ ਖਤਮ ਹੋ ਗਿਆ।
ਤੇ ਅਪੀਲ ਆ ਕਿ ਸਾਰਿਆਂ ਅਗਾੜੀ ਕਿ ਜਿ- ਜਿੱਥੋਂ ਤੱਕ ਹੈਲਪ ਹੋ ਸਕੇ ਇਸ ਪਿੰਡ ਦੀ ਹੈਲਪ ਕਰਵਾਈ ਜਾਵੇ।
ਹੂੰ। ਮਤਲਬ ਅੱਗੇ ਕੰਮ ਧੰਦਾ ਵੀ ਹੈ ਨਹੀਂ ਪਰਿਵਾਰ ਨੂੰ ਬਚਾਉਣ ਵਾਸਤੇ, ਤੇ ਜਿਹੜਾ ਸਮਾਨ ਹੈ ਇਹ ਤਾਂ ਤਿਲ ਫੁੱਲ ਕਰਕੇ ਜੋੜਿਆ ਸੀ, ਇਹ ਵੀ ਸਭ ਗਿਆ।
ਨਹੀਂ, ਕੁਛ ਵੀ ਨਹੀਂ ਹੈਗਾ। ਹਾਂਜੀ, ਇਹ ਵੀ ਸਰ ਘਰ ਵੀ ਜਿੱਦਾਂ ਲੋਨ ਵਗੈਰਾ ਲੈ ਲੈ ਕੇ ਮਤਲਬ ਕਿ ਪੈਸਾ ਇਕੱਠਾ ਜੋੜ ਜੋੜ ਕੇ, ਚੁੱਕ ਚੁੱਕ ਕੇ ਪੈਸਾ ਘਰ ਬਣਾਏ ਲੋਕਾਂ ਨੇ।
ਹੂੰ।
ਤੇ ਉਹ ਪਾਣੀ ਆਇਆ ਤੇ ਕੰਧਾਂ ਪਾਟ ਗਈਆਂ ਲੋਕਾਂ ਦੀਆਂ, ਨੀਹਾਂ ਬਹਿ ਗਈਆਂ, ਕਈਆਂ ਦੇ ਇੱਥੋਂ ਤੱਕ ਕਿ ਘਰ ਡਿੱਗ ਚੁੱਕੇ ਆ।
ਪਾਣੀ ਲੱਥਣ ਤੋਂ ਬਾਅਦ ਕੋਈ ਸਰਕਾਰੀ ਨੁਮਾਇੰਦੇ ਆਏ, ਕੋਈ ਤੁਹਾਡੇ ਇਲਾਕੇ ਦਾ ਐਮਐਲਏ ਵਗੈਰਾ?
ਨਹੀਂ ਸਰ, ਉਹ ਉੱਥੇ ਤੱਕ ਹਾਲੇ ਤੱਕ ਕੋਈ ਨਹੀਂ ਪਹੁੰਚਿਆ ਪਲਾਟਾਂ ਤੱਕ।
ਕੋਈ ਨਹੀਂ ਪਹੁੰਚਿਆ ਇੱਥੇ।
ਨਹੀਂ ਜੀ।
ਇੱਥੇ ਜਿਹੜੇ ਸਮਾਜ ਸੇਵੀ ਆ ਰਹੇ ਨੇ।
ਹਾਂਜੀ,
ਸਮਾਜ ਸੇਵੀ ਦੀ ਸੇਵਾ ਕਰਦੇ ਉਹ ਆ।
ਜੀ। ਕਿਵੇਂ ਜੀ?
ਉਹ ਵੀਰ ਭਰਾ ਜਿਹੜੇ
ਉਹ ਸਮਾਜ ਸੇਵੀ ਹਿੱਸੇ ਹੋ ਕੇ ਭੈਣ ਭਰਾ ਜਿਹੜੇ ਉਹ ਆ ਰਹੇ ਨੇ, ਹਾਲ ਚਾਲ ਪੁੱਛ ਰਹੇ ਨੇ ਆ ਕੇ, ਤੇ ਏਦਾਂ ਮਤਲਬ ਵੀਡੀਓ ਬਣਾ ਕੇ ਕਰ ਰਹੇ ਨੇ, ਘਰਾਂ ਦੇ ਹਾਲਾਤ ਵੇਖ ਕੇ ਜਾ ਰਹੇ ਨੇ।
ਹੂੰ। ਹੂੰ। ਮਤਲਬ ਕੋਈ ਸਰਕਾਰੀ ਮਦਦ ਤੁਹਾਡੇ ਤੇ ਕੋਈ ਨਹੀਂ ਪਹੁੰਚੀ?
ਜੀ। ਅਜੇ ਤੱਕ ਕੋਈ ਨਹੀਂ ਪਹੁੰਚਿਆ। ਹਾਂਜੀ।
ਕੋਈ ਹਾਲ ਵੇਖਣ ਵੀ ਨਹੀਂ ਆਏ ਬਈ ਘਰਾਂ 'ਚ ਹੈ ਕੋਈ ਵੀ, ਕੀ ਹਾਲ ਨੇ, ਕਿਵੇਂ ਲੋਕ ਰਹਿ ਰਹੇ ਨੇ?
ਸਰਕਾਰੀ ਸਰਕਾਰੀ ਨੁਮਾਇੰਦਾ ਹਾਲੇ ਤੱਕ ਉਹ ਹਾਲ ਵੇਖਣ ਨੂੰ ਨਹੀਂ ਆਇਆ ਕਿ ਕੀ ਨੁਕਸਾਨ ਹੋਇਆ ਵਾ, ਦੇਖੀਏ ਸਾਡੀ ਮਤਲਬ ਕਿ ਪ੍ਰਜਾ ਨੂੰ ਕੀ ਚੀਜ਼ ਦੀ ਲੋੜ ਆ।
ਹੂੰ। ਹੂੰ।
ਹਾਲੇ ਤੱਕ ਕੋਈ ਨਹੀਂ ਪਹੁੰਚਿਆ। ਬਲਕਿ ਵੀਰ ਭਰਾ ਜਿਹੜੇ ਦਾਨੀ ਸੱਜਣ ਹੈਗੇ ਨੇ, ਮਤਲਬ ਕਿ ਜਿਹੜੇ ਮਦਦ ਕਰਨ ਵਾਲੇ ਭੈਣ ਭਰਾ ਵਾ, ਉਹ ਮਦਦ ਕਰਨ ਦੇ ਨੇ, ਰਾਸ਼ਨ ਪਹੁੰਚਾਉਂਦੇ ਨੇ, ਮਤਲਬ ਕਿ ਜਿਹੜੀ ਚੀਜ਼ ਦੀ ਘਰ 'ਚ ਲੋੜ ਆ ਉਹ ਪਹੁੰਚਾਉਂਦੇ ਨੇ। ਤੇ ਧੰਨਵਾਦ ਕਰਦੇ ਉਹਨਾਂ ਦਾ ਕਿ ਸਾਡੀ ਮਤਲਬ ਕਿ ਦੁੱਖ ਦੇ ਵੇਲੇ ਸੁੱਧ ਲੈ।
ਹੂੰ। ਬਿਲਕੁਲ। ਬਾਈ ਮੈਨੂੰ ਵੇ- ਮੈਂ ਵੇਖਦਾ ਕਿ ਆ ਘਰ ਵੀ ਤੁਸੀਂ ਹੁਣੇ ਹੀ ਪਾਇਆ ਸੀਗਾ।
ਹਾਂਜੀ ਸਰ, ਹੁਣ ਮਤਲਬ ਕਿ ਤੀ- ਦੋ ਦੋ ਢਾਈ ਸਾਲ ਹੋਏ ਘਰ ਨਵਾਂ ਬਣਾਏ।
ਕਿੰਨਾ ਟਾਈਮ ਹੋਇਆ ਸੀ? ਦੋ ਢਾਈ ਸਾਲ ਬਾਅਦ। ਕਿੰਨਾ ਪ- ਕਿ ਚਿਰ ਬਾਅਦ ਘਰ ਪਿਆ ਪਿਆ ਸੀਗਾ?
ਹਾਂਜੀ ਸਰ, ਸਾਡਾ ਪੱਚੀ ਸਾਲ ਬਾਅਦ ਘਰ ਬਣਾਇਆ ਸੀ।
ਕਿਵੇਂ ਮਾ- ਮਾਤਾ ਜੀ ਦੱਸ ਰਹੇ? ਹਾਂਜੀ।
ਪੱਚੀ ਸਾਲ ਬਾਅਦ ਘਰ ਹੀ ਪਾਇਆ ਸੀ। ਮੇਰੇ ਬੱਚੇ ਮੇ- ਹੋਣ ਤੋਂ ਪਹਿਲਾਂ ਮੇਰਾ ਸਹੁਰੇ ਪਰਿਵਾਰ ਦਾ ਘਰ ਸੀਗਾ, ਤੇ ਇਹ ਜਦੋਂ ਮਤਲਬ ਹੋਏ ਹੁਣ ਪੱਚੀ ਸਾਲ ਬਾਅਦ ਹੀ ਘਰ ਪਾਇਆ ਸੀਗਾ ਇੱਥੇ।
ਹੂੰ। ਇਹਨਾਂ ਦੇ ਸੁਰਤ ਚ ਪਹਿਲਾ ਘਰ ਪਾਇਆ ਸੀ ਬੱਚਿਆਂ ਨਾਲ, ਬੱਚਿਆਂ ਦੇ ਨਾਲ?
ਇਹ ਬੱਚਿਆਂ ਦੇ ਨਾਲ ਨਹੀਂ ਘਰ ਪਿਆ ਹੁਣ। ਹਾਂ, ਜਦੋਂ ਇਹ ਜਵਾਨ ਹੋ ਗਏ ਹੁਣ ਘਰ ਪਿਆ, ਬੱਚੇ ਜਵਾਨ ਹੋਏ ਫਿਰ ਪਾਇਆ।
ਹੂੰ। ਮਾਤਾ, ਦਿਹਾੜੀ ਦੱਪਾ ਕਰ ਕਰਕੇ ਤੁਸੀਂ ਇਹ ਘਰ ਪਾਇਆ, ਪਰ ਇਹ ਘਰ ਵੀ ਜਿਵੇਂ ਪਾਣੀ ਖੜਾ, ਨੀਆਂ 'ਚ ਪਾਣੀ ਵੜ ਗਿਆ, ਅਹ ਕੰਧਾਂ ਥੱਲੇ ਬਹਿ ਚੁੱਕੀਆਂ ਨੇ।
ਪਹਿਲਾਂ ਕੱਚੇ ਸੀ ਘਰ। ਹਾਂਜੀ, ਸਾਰਾ ਸਮਾਨ ਵਾਲ ਬਰਬਾਦ ਹੈ ਜੀ, ਕੰਧਾਂ ਬਹਿ ਗਈਆਂ।
ਇਹ ਦਿ- ਇਹ ਦਿਹਾੜੀ ਦੱਪਾ ਕਰਕੇ ਪਾਇਆ ਸੀ ਜਾਂ ਕਿਵੇਂ ਲੋਨ ਲਗਾ ਲੈ ਕੇ ਜਾਂ ਕਿਵੇਂ ਤਿਲ ਫੁੱਲ ਜੋੜ?
ਲੋਨ ਲਾਣ ਵਗੈਰਾ, ਹਾਂਜੀ, ਬੱਚੇ ਕੰਮ ਕਾਰ ਕਰਦੇ ਆ, ਆ ਕੇ ਬੈਂਕ ਲੋਨ ਲੈ ਕੇ ਫਿਰ ਪਾਇਆ ਸੀਗਾ।
ਹੂੰ। ਫਿਰ ਪਾਇਆ ਸੀ। ਹੁਣ ਦੁਆ ਲੋਨ ਕਿਸ਼ਤਾਂ ਭਰਤੀਆਂ ਸੀਗੀਆਂ ਰਹਿੰਦੀਆਂ ਅਜੇ?
ਹਾਂਜੀ, ਮਤਲਬ ਚੁੱਕ ਚੁਕਾ ਕੇ ਪਾਇਆ ਸੀਗਾ। ਕਿਸ਼ਤਾਂ ਰਹਿੰਦੀਆਂ ਵੀ ਭਰਨ ਵਾਲੀਆਂ, ਕੁਛ ਭਰਤੀਆਂ, ਕੁਛ ਥੋੜੀਆਂ ਬਹੁਤੀਆਂ ਰਹਿ ਗਈਆਂ ਏਦਾਂ, ਤੁਹਾਨੂੰ ਪਤਾ ਦੋ ਢਾਈ ਸਾਲ।
ਬੈਂਕ ਵਾਲੇ ਤਾਂ ਮੰਗਣਗੇ ਪੈਸੇ, ਉਹਦਾ ਕਿੱਥੋਂ ਪ੍ਰਬੰਧ ਕਰੋਗੇ?
ਉਹਨਾਂ ਤੇ ਮੰਗਣਾ ਹੀ ਮੰਗਣਾ, ਤੁਹਾਨੂੰ ਪਤਾ ਹੀ ਆ ਜੀ। ਹਾਂਜੀ, ਫੋਨ ਕਰ ਦਿੰਦੇ ਆ।
ਹੂੰ।
ਹਾਂ, ਬਸ ਚਾਰ ਪੰਜ ਲੱਖ ਲਾਇਆ ਸੀਗਾ, ਕੀ ਕਰਨਾ ਹੁਣ, ਚਲੋ ਜੋ ਖੁਦਾ ਦੀ ਮਰਜ਼ੀ ਉਹੀ ਹੋਣਾ ਜੀ।
ਰੱਬ ਤੇ ਸ਼ਿਕਵਾ ਨਹੀਂ ਆਉਂਦਾ ਕਿ ਆ ਕੀ ਕਰ ਕੀਤਾ ਤੂੰ ਸਾਡੇ ਨਾਲ?
ਉਹਦੀ ਮਰਜ਼ੀ ਹੈ।
ਤੇ ਉਹਦੀ ਇੱਛਾ ਹੈ, ਉਹਦੀ ਇੱਛਾ ਗਾੜੀ ਕੁਛ ਨਹੀਂ ਹੋਈ ਕਰ ਸਕਦੇ ਜੀ, ਪਰਮੇਸ਼ਰ ਦੀ ਮਰਜ਼ੀ ਆ।
ਹੂੰ।
ਅੱਗੇ ਰੱਬ ਦੇ ਅੱਗੇ ਕੋਈ ਜ਼ੋਰ ਨਹੀਂ ਆ, ਨਾ ਅੱਗ ਗਾੜੀ ਨਾ ਪਾਣੀ ਗਾੜੀ।
ਮਾਤਾ, ਤੁਸੀਂ ਅ, ਜਦੋਂ ਜਿਉਂ ਇੱਥੇ ਵਿਆਹੇ ਆਏ ਹੋ, ਪਹਿਲਾਂ ਵੀ ਇਦਾਂ ਦਾ ਹਾਲਾਤ ਦੇਖੇ?
ਨਹੀਂ, ਪਹਿਲੀ ਵਾਰ ਦੇਖਿਆ।
ਪਹਿਲੀ ਵਾਰ ਦੇਖੇ ਆ।
ਹਾਂਜੀ, ਸਤਾਈ ਸਾਲ ਮੇਰੇ ਵਿਆਹ ਨੂੰ ਹੋ ਗਏ, ਪਹਿਲੀ ਵਾਰੀ ਦੇਖਿਆ।
ਪਹਿਲੀ ਵਾਰੀ ਆਪ ਦਾ ਘਰ ਆਪਦੇ ਅੱਖੀਂ ਤਬਾਹ ਹੁੰਦਾ ਦੇਖਿਆ।
ਹਾਂਜੀ, ਆਪੇ ਅੱਖੀ ਤੇ ਬਾਬਾ ਰੋਣ ਆਉਂਦਾ ਸੀ ਭਾਈ ਜਿੱਦਣ ਕਹਿੰਦੇ ਪਾਣੀ ਆ ਗਿਆ, ਬੜਾ ਮੁਸ਼ਕਲ ਸੀਗਾ।
ਹੂੰ।
ਮੈਂ ਕਿਹਾ ਇਸ ਸਾਡਾ ਸਾਰਾ ਘਰ ਬਰਬਾਦ ਹੋ ਗਿਆ, ਕਿੱਥੇ ਰਵਾਂਗੇ, ਕੀ ਕਰਾਂਗੇ ਦੱਸੋ, ਬੜਾ ਮੁਸ਼ਕਲ ਹੀ।
ਬੰਦਾ ਰਿਸ਼ਤੇਦਾਰੀ 'ਚ ਵੀ ਜਾਂਦਾ ਨਾ ਤੇ ਸ਼ਾਮ ਦਾ ਘਰ ਦਾ ਫਿਕਰ ਹੁੰਦਾ।
ਇੱਥੋਂ ਤੱਕ ਕਿ ਛੋਟੇ ਬੱਚੇ ਜਿਹੜੇ, ਛੋਟੇ ਬੱਚੇ ਜਿਹੜੀ ਉਹਦੇ ਵੀ ਨਹੀਂ ਕੱਪੜੇ ਸਾਡੇ ਕੋਲ ਨਿਕਲੇ, ਉਹਦੇ ਵੀ ਆਪਾਂ ਏਦਾਂ ਹੀ ਪਾ ਪਾ ਕੇ ਸੁੱਟੇ।
ਕਿੰਨੇ ਸਾਲ ਦੀ ਬੱਚੀ ਆ?
ਚੌਂ ਮਹੀਨਿਆਂ ਦੀ, ਚਾਰ ਮਹੀਨਿਆਂ ਦੀ ਬੱਚੀ ਪੋਤਰੀ ਮੇਰੀ।
ਚਾਰ ਮਹੀਨਿਆਂ ਦੀ ਬੱਚੀ ਆ।
ਅੱਜ ਡੇਢ ਸਾਲ ਹੋਇਆ ਮੇਰੇ ਮੁੰਡੇ ਦੇ ਵਿਆਹ ਨੂੰ। ਇਹਨਾਂ ਦੀ ਅਲਮਾਰੀ ਹੈਗੀ, ਇਹ ਸਾਰੀ ਨਸ਼ਟ ਹੋ ਗਈ ਆ।
ਹੂੰ।
ਤੇ ਬਾਕੀ ਸਾਰਾ ਹੀ ਜੋ ਸਮਾਨ ਗਿੱਲਾ ਇਹਨਾਂ ਖਿੱਚ ਖਿੱਚ ਕੇ ਕੋਠੇ ਸੁੱਟਿਆ ਵਾ, ਉਹ ਵਰਤਣ ਯੋਗ ਰਹਿ ਨਹੀਂ ਗਿਆ। ਰਜਾਈਆਂ, ਤਲਾਈਆਂ, ਇਹਨਾਂ ਦੇ ਮੋਟੇ ਕੱਪੜੇ ਸਿਆਲ ਵਾਲੇ, ਹਰ ਇੱਕ ਚੀਜ਼ ਮਤਲਬ ਜਿਹੜੀ ਆ ਨਸ਼ਟ ਹੋ ਗਈ ਆ।
ਬਿਲਕੁਲ ਜੀ।
ਹਾਂਜੀ।
ਆ ਤਸਵੀਰਾਂ ਮੈਂ ਕਹਾਂਗਾ ਕਿ ਉਹ ਫਿਰ ਤੋਂ ਦਿਖਾ ਦਿਓ ਕਿ ਘਰ ਦੇ ਹਾਲਾਤ ਨੇ ਜੋ ਇਸ ਸਮੇਂ ਤੁਹਾਨੂੰ ਗਰਾਊਂਡ ਰਿਪੋਰਟ ਦਿਖਾ ਰਿਹਾ ਮੈਂ ਕਿ ਲੋਕ ਸਰਵਾਈਵ ਕਿਵੇਂ ਕਰ ਰਹੇ ਨੇ, ਕਿਵੇਂ ਇਹ ਲੋਕਾਂ ਨੇ ਆਪਣੀ ਜਾਨ ਬਚਾਈ ਆਪਣੇ ਘਰਾਂ ਚੋਂ ਨਿਕਲ ਕੇ। ਇੱਕ ਬੰਦਾ ਇੱਕ ਆਸ਼ਿਆਨਾ ਤਿਆਰ ਕਰਦਾ, ਹਰ ਇੱਕ ਦਾ, ਭਾਵੇਂ ਛੋਟੇ ਤੋਂ ਛੋਟਾ ਵੀ ਉਹਦਾ ਆਸ਼ਿਆਨਾ ਹੁੰਦਾ ਕਿ ਮੈਂ ਆਪਦੇ ਘਰ ਵਿੱਚ ਸੁੱਖ ਦੀ ਨੀਂਦ ਲਵਾਂਗਾ, ਸੁੱਖ ਆਰਾਮ ਨਾਲ ਰਵਾਂਗਾ। ਬੱਚਿਆਂ ਦੇ ਲਈ ਬੰਦਾ ਢਿੱਡ ਭੰਨਵੀਂ ਅਹ ਹੱਡ ਭੰਨਵੀਂ ਮਿਹਨਤ ਕਰਦਾ, ਕਹਿੰਦਾ ਢਿੱਡ ਭਰਵੀਂ ਰੋਟੀ ਵੀ ਨਹੀਂ ਖਾਂਦਾ, ਕਹਿੰਦਾ ਕਿ ਬੱਚਿਆਂ ਲਈ ਕੋਈ ਨਾ ਕੁਝ ਕਰਾਂਗੇ, ਬੱਚਿਆਂ ਲਈ ਕੋਈ ਨਾ ਕੁਝ ਬੁਲਾਵਾਂਗੇ। ਪਰ ਉਹ ਘਰ ਇਹਨਾਂ ਲੋਕਾਂ ਨੇ ਆਪਣੇ ਅੱਖੀਂ ਤਬਾਹ ਹੁੰਦਾ ਵੇਖ ਲਿਆ, ਆਪਦੇ ਅੱਖੀਂ ਅੱਖੀਂ ਵੇਖਿਆ ਕਿ ਕਿਸ ਤਰੀਕੇ ਨਾਲ ਸਾਡੇ ਅਹ ਪਾਈ ਪਾਈ ਦੀ ਕਮਾਈ ਆ ਜਿਹੜੀ ਉਹ ਪਾਣੀ ਇਹ ਦਰਿਆ ਦੇ ਹੜ੍ਹ ਰੋੜ ਕੇ ਲੈ ਗਏ ਨੇ। ਸੋ ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਰਾਹੀਂ ਜਰੂਰ ਜੁੜਨਾ। ਜੁੜੇ ਰਹੋ Safar Television ਨਾਲ, ਆਕਾਸ਼ਦੀਪ ਦੇ ਨਾਲ ਮੈਂ ਪਰਮਜੀਤ ਸਿੰਘ।